ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇਸ ਵਕਤ ਅਸੀਂ ਮੌਜੂਦ ਹਾਂ ਜੀ ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ ਵਿਖੇ, ਜਿੱਥੇ ਅੱਜ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਜੀ Dastan E Shahadath Musium, ਜਿੱਥੇ ਫ੍ਰੀ ਐਂਟਰੀ ਆ। ਫ੍ਰੀ ਐਂਟਰੀ ਦੇ ਰਾਹੀਂ ਤੁਸੀਂ ਇਸ ਮਿਊਜ਼ੀਅਮ ਨੂੰ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਮਿਊਜ਼ੀਅਮ ਦੇ ਵਿੱਚ ਸਾਡਾ ਪੂਰਾ ਜਿਹੜਾ ਸਿੱਖ ਇਤਿਹਾਸ ਆ ਉਹਨੂੰ ਦਰਸਾਇਆ ਗਿਆ, ਉਹਨੂੰ ਦਿਖਾਇਆ ਗਿਆ, ਉਹਨੂੰ ਉਲੀਕਿਆ ਗਿਆ। ਸੋ ਅਸੀਂ ਤੁਹਾਨੂੰ ਕੁਝ ਬਾਹਰੀ ਜਿਹੜੇ ਦ੍ਰਿਸ਼ ਨੇ ਅਸੀਂ ਉਹਨੂੰ ਦਿਖਾਉਣ ਦੀ ਤੁਹਾਨੂੰ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਅੰਦਰ ਸਾਨੂੰ ਜਿਸ ਤਰ੍ਹਾਂ ਕਹਿੰਦੇ ਵੀ ਅੰਦਰਲਾ ਜਿਹੜਾ ਵੀਡੀਓਗ੍ਰਾਫੀ ਆ ਜਿਹੜੀ ਉਹ ਤੁਸੀਂ ਨਹੀਂ ਕਰ ਸਕਦੇ। ਜੀ ਆਇਆਂ ਜੀ। ਪਰ ਤੁਸੀਂ ਜਿਹੜਾ ਇਹਦੇ ਕੁਝ ਜਿਹੜੇ ਬਾਹਰੀ ਦ੍ਰਿਸ਼ ਨੇ ਅਸੀਂ ਤੁਹਾਨੂੰ ਜਿਹੜਾ ਦਿਖਾਵਾਂਗੇ, ਜਿਹੜਾ ਇਹ ਮਿਊਜ਼ੀਅਮ ਬਣਿਆ ਹੋਇਆ। ਸੋ ਡਿਟੇਲ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਸਾਰੀ ਦੇਖਿਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਜੋ ਅਸੀਂ ਤੁਹਾਨੂੰ ਇਸੇ ਤਰ੍ਹਾਂ ਦੀਆਂ ਹੋਰ ਵੀ ਜਿਹੜੇ ਗਤੀਵਿਧੀਆਂ ਨੇ ਜਾਂ ਪ੍ਰੋਗਰਾਮ ਅਸੀਂ ਤੁਹਾਨੂੰ ਦਿਖਾ ਸਕੀਏ ਜੀ। ਸੋ ਆਓ ਸੰਗਤ ਜੀ, ਦੇਖਦੇ ਹਾਂ ਆਪਾਂ ਕੁਝ ਇਸ ਮਿਊਜ਼ੀਅਮ ਦੇ ਪ੍ਰਮੁੱਖ ਜ਼ਰੂਰੀ ਜਿਹੜੇ ਇਹਦੇ ਪੱਖ ਨੇ, ਕੁਝ ਇਹਦੇ ਦ੍ਰਿਸ਼ ਨੇ ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਸੋ ਦੋਸਤੋ, ਤੁਸੀਂ ਵੇਖ ਰਹੇ ਹੋ ਕਿ ਦੱਸਣ ਦੇ ਮੁਤਾਬਕ ਕਿ ਇਸ ਮਿਊਜ਼ੀਅਮ ਦੇ ਵਿੱਚ ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਤੋਂ ਲੈ ਕੇ ਬੰਦਾ ਸਿੰਘ ਬਹਾਦਰ ਉਹਨਾਂ ਦੇ ਸਮੇਂ ਤੱਕ ਜੋ ਸਿੱਖ ਰਾਜ ਸੀ ਉਸ ਨੂੰ ਬੜੀ ਹੀ ਬਖੂਬੀ ਨਾਲ ਦਿਖਾਇਆ ਅਤੇ ਦਰਸਾਇਆ ਗਿਆ ਹੈ। ਸੋ ਆਓ ਆਪਾਂ ਦੇਖੀਏ ਫਿਰ ਇਸ ਮਿਊਜ਼ੀਅਮ ਦੇ ਕੁਝ ਜ਼ਰੂਰੀ ਪੱਖ ਜੀ। ਸੋ ਬਹੁਤ ਹੀ ਸੋਹਣਾ, ਬਹੁਤ ਹੀ ਅਦਭੁਤ ਦ੍ਰਿਸ਼ ਦੇ ਨਾਲ ਇਹ ਮਿਊਜ਼ੀਅਮ ਜਿਹੜਾ ਇਹ ਬਣਾਇਆ ਗਿਆ ਜੀ ਇਹ ਇੱਥੇ। ਸੋ ਇੱਥੇ ਤੁਸੀਂ ਵੇਖ ਹੀ ਵੀ ਸਕਦੇ ਹੋ ਕਿ ਚਮਕੌਰ ਸਾਹਿਬ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ ਇਹ ਵੀ ਦਿਖਾਈ ਦੇ ਰਿਹਾ ਜੀ ਇਸ ਮਿਊਜ਼ੀਅਮ ਤੋਂ।
ਬਹੁਤ ਹੀ ਵਧੀਆ ਤੇ ਸੁਚੱਜੇ ਢੰਗ ਦੇ ਨਾਲ ਇੱਥੇ ਬੜੀ ਹੀ ਬਖੂਬੀ ਦੇ ਨਾਲ ਆ ਜਿਹੜਾ ਉਹ ਇੱਥੇ ਜਿਹੜੇ ਤਸਵੀਰਾਂ ਨੇ ਜਿਹੜੀਆਂ ਬਣਾਈਆਂ ਗਈਆਂ ਨੇ ਜੀ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ। ਸੋ ਦੱਸਣ ਦੇ ਮੁਤਾਬਕ ਇੱਥੇ ਤੁਸੀਂ 2 ਤੋਂ 2.5 ਘੰਟੇ ਵਿਜ਼ਿਟ ਕਰਕੇ ਇਸ ਸਾਰੇ ਮਿਊਜ਼ੀਅਮ ਨੂੰ ਤੁਸੀਂ ਇੱਥੇ ਦੇਖ ਸਕਦੇ ਹੋ, ਜਾਣ ਸਕਦੇ ਹੋ ਕਿ ਕਿਸ ਤਰ੍ਹਾਂ ਸਾਡਾ ਜਿਹੜਾ ਸਿੱਖ ਇਤਿਹਾਸ ਸੀ, ਖਾਲਸੇ ਦਾ ਸਮਾਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਬਹੁਤ ਹੀ ਖੂਬਸੂਰਤ ਤਸਵੀਰਾਂ ਜਿਹੜੀਆਂ ਤੁਸੀਂ ਇੱਥੇ ਵੇਖ ਸਕਦੇ ਹੋ। ਸਿੱਖ ਇਤਿਹਾਸ ਨੂੰ ਰੂਪਮਾਨ ਕਰਨ ਵਾਲਾ ਯਾਦਗਾਰੀ ਵਿਸ਼ਾਲ ਮਿਊਜ਼ੀਅਮ ਦਾਸਤਾਨ ਏ ਸ਼ਹਾਦਤ। ਹਾਂਜੀ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੀਆਂ ਤਸਵੀਰਾਂ ਨੇ ਦਰਸਾਈਆਂ ਗਈਆਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੀਹਾਂ ਦੇ ਵਿੱਚ ਚਿਣਿਆ ਗਿਆ ਸੂਬੇ ਸਰਹੰਦ ਵੱਲੋਂ। ਸੋ ਸੰਗਤ ਜੀ, ਦੇਖ ਸਕਦੇ ਹੋ ਕਿ ਇੱਥੇ ਦੋ ਤਲਵਾਰਾਂ ਦਿਖਾਈਆਂ ਗਈਆਂ ਨੇ। ਜਦੋਂ ਝੂਠ ਦੀ ਤਲਵਾਰ ਦਾ ਸਾਹਮਣਾ ਕਰਨ ਦੇ ਲਈ ਸੱਚ ਦੀ ਤਲਵਾਰ ਉੱਠਦੀ ਆ, ਫਿਰ ਜ਼ੁਲਮ ਦਾ ਨਾਸ਼ ਕਰਨ ਦੇ ਲਈ, ਮਜ਼ਲੂਮਾਂ ਉੱਤੇ ਹੁੰਦੇ ਅੱਤਿਆਚਾਰ ਨੂੰ ਬਚਾਉਣ ਦੇ ਲਈ ਫਿਰ ਸਿੱਖ ਵੱਲੋਂ ਜਿਹੜੀ ਖਾਲਸਾ ਪੰਥ ਦੇ ਵਿੱਚ ਜਿਹੜੀ ਤਲਵਾਰ ਚੱਕੀ ਜਾਂਦੀ ਆ, ਉਹ ਵੀ ਇੱਥੇ ਜਿਹੜਾ ਬਖੂਬੀ ਜਿਹੜਾ ਚਿੱਤਰ ਇੱਥੇ ਇਹ ਵਿਖਾਇਆ ਗਿਆ ਸੀ ਇਸ ਮਿਊਜ਼ੀਅਮ ਦੇ ਵਿੱਚ। ਹਾਂਜੀ ਸੰਗਤ ਜੀ, ਇਹ ਤੁਸੀਂ ਵੇਖ ਸਕਦੇ ਹੋ ਕਿ ਚੱਪੜ ਚਿੜੀ ਦਾ ਜਿਹੜਾ ਮੈਦਾਨੇ ਜੰਗ, ਇਹ ਬੜੇ ਹੀ ਬਖੂਬੀ ਤਰੀਕੇ ਦੇ ਨਾਲ ਇਹ ਜਿਹੜੀਆਂ ਪੇਂਟਿੰਗ ਨੇ, ਤਸਵੀਰਾਂ ਨੇ ਇੱਥੇ ਦਿਖਾਈਆਂ ਗਈਆਂ ਨੇ, ਕਿਸ ਤਰ੍ਹਾਂ ਸਿੰਘਾਂ ਨੇ ਇਹ ਲੜਾਈਆਂ ਲੜੀਆਂ ਅਤੇ ਜਿੱਤਾਂ ਪ੍ਰਾਪਤ ਕੀਤੀਆਂ। ਬੜੇ ਹੀ ਖੂਬਸੂਰਤ ਨਿਊ ਟੈਕਨੋਲੋਜੀ ਦੇ ਨਾਲ ਇਹ ਪੇਂਟਿੰਗ ਨੇ ਜਿਹੜੀਆਂ 3D ਉਹ ਤਿਆਰ ਕੀਤੀਆਂ ਗਈਆਂ ਹਨ ਜੀ ਇੱਥੇ।
ਸੋ ਇਸ ਪਾਸੇ ਮਿਊਜ਼ੀਅਮ ਦੇ ਵਿੱਚ ਰੰਗਮੰਚ ਯਾਨੀ ਕਿ ਐਂਫੀ ਥੀਏਟਰ ਹੈ। ਆਓ ਤੁਹਾਨੂੰ ਇਸ ਖਿੱਤੇ ਦੇ ਵੀ ਦਰਸ਼ਨ ਕਰਾਈਏ। ਸਾਹਮਣੇ ਆਪਾਂ ਦੇਖ ਰਹੇ ਹਾਂ ਜੀ ਗੜੀ ਚਮਕੌਰ ਦੀ। ਇਹ ਉਹੀ ਜਗ੍ਹਾ ਜਿੱਥੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਵੱਡੇ ਸਾਹਿਬਜ਼ਾਦਿਆਂ ਨੂੰ ਤੇ 40 ਸਿੰਘਾਂ ਨੂੰ ਮੈਦਾਨੇ ਜੰਗ ਵਿੱਚ ਭੇਜਿਆ। ਪਿੱਛੇ ਆਲੀਸ਼ਾਨ ਬਿਲਡਿੰਗ ਗੁਰਦੁਆਰਾ ਸਾਹਿਬ ਦੀ ਦਿਖ ਰਹੀ ਹੈ ਤੇ ਇਹ ਓਪਨ ਏਅਰ ਥੀਏਟਰ ਜਿਸ ਵਿੱਚ 42 ਪਿੱਲਰ ਲੱਗੇ ਹੋਏ ਆ, ਜਿਨ੍ਹਾਂ ਪਿੱਲਰਾਂ ਦੇ ਉੱਪਰ, ਜਿਨ੍ਹਾਂ ਬੁਰਜੀਆਂ ਦੇ ਉੱਪਰ ਉਹਨਾਂ 42 ਸ਼ਹੀਦਾਂ ਦੇ ਨਾਮ ਲਿਖੇ ਆ, ਜਿਨ੍ਹਾਂ ਨੇ 10 ਲੱਖ ਮੁਗਲ ਫੌਜ ਦਾ ਸਾਹਮਣਾ ਕਰਦੇ ਹੋਏ ਇਸੇ ਪਾਵਨ ਜਗ੍ਹਾ ਦੇ ਉੱਪਰ ਆਪਣਾ ਖੂਨ ਡੋਲ੍ਹਿਆ। ਸੋ ਇਹਨਾਂ ਦੇ ਵਿੱਚ 40 ਸਿੰਘਾਂ ਦੇ ਜਿਹੜੇ ਨੇ ਪਿੱਲਰ ਵੱਖਰੇ ਰੰਗ ਵਿੱਚ ਹੈ ਤੇ ਸਾਹਮਣੇ ਜਿਹੜੇ ਦੋ ਸਾਹਿਬਜ਼ਾਦਿਆਂ ਨੂੰ ਸਮਰਪਿਤ ਪਿੱਲਰ ਤੁਸੀਂ ਦੇਖ ਰਹੇ ਹੋ, ਉਹਨਾਂ ਉੱਪਰ ਬਕਾਇਦਾ ਵੱਡੇ ਸਾਹਿਬਜ਼ਾਦਿਆਂ ਦੇ ਨਾਮ ਤੇ ਉਹਨਾਂ ਦੇ ਪਿਤਾ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਲਿਖੇ ਹੋਏ ਨੇ। ਇਹ 42 ਸਿੰਘਾਂ ਨੂੰ ਸ਼ਰਧਾਂਜਲੀ ਹੈ ਮਿਊਜ਼ੀਅਮ ਦੇ ਵੱਲੋਂ ਕਿ ਜਿਨ੍ਹਾਂ ਯੋਧਿਆਂ ਨੇ 10 ਲੱਖ ਮੁਗਲ ਫੌਜ ਦਾ ਵੀ ਖੌਫ ਨਾ ਖਾਂਦੇ ਹੋਏ ਇਸੇ ਪਾਵਨ ਧਰਤੀ ਦੇ ਉੱਪਰ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਤੇ ਸਿੱਖ ਪੰਥ ਦੇ ਵਿੱਚ ਦੁਨੀਆ ਦੀ ਲਾਸਾਨੀ ਸ਼ਹਾਦਤਾਂ ਭਰੀ ਇਤਿਹਾਸ ਨੂੰ ਸਿਰਜਿਆ। Dastan E Shahadath Musium ਬਹੁਤ ਵਧੀਆ ਉਪਰਾਲਾ ਪੰਜਾਬ ਸੈਰ ਸਪਾਟਾ ਵਿਭਾਗ ਦਾ। ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਆਪਣੇ ਪਰਿਵਾਰਾਂ ਨਾਲ ਜ਼ਰੂਰ ਆਓ, ਇੱਥੇ ਆ ਕੇ ਇਤਿਹਾਸ ਤੋਂ ਜਾਣੂ ਹੋਵੋ, ਇੱਥੋਂ ਦੇ ਅਲੌਕਿਕ ਨਜ਼ਾਰਿਆਂ ਦਾ ਆਨੰਦ ਮਾਣੋ, ਸ੍ਰੀ ਚਮਕੌਰ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਆਓ ਜੀ, ਜੀ ਆਇਆਂ ਨੂੰ। ਸੋ ਮਿਊਜ਼ੀਅਮ ਦਾਸਤਾਨ ਏ ਸ਼ਹਾਦਤ ਦੇ ਵਿੱਚ ਇੱਥੇ ਵੱਖਰੀਆਂ ਵੱਖਰੀਆਂ ਗੈਲਰੀਆਂ ਬਣੀਆਂ ਹੋਈਆਂ ਨੇ। 11 ਗੈਲਰੀਆਂ ਨੇ ਜਿਨ੍ਹਾਂ ਵਿੱਚ ਆਪਾਂ ਪੂਰਾ ਇਤਿਹਾਸ ਦੇਖਦੇ ਹਾਂ। ਸੋ 1 ਤੋਂ 3 ਨੰਬਰ ਤੱਕ ਗੈਲਰੀ ਆਪਾਂ, ਜਿਹਦੇ ਵਿੱਚ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਤੇ ਫਿਰ ਪਰਿਵਾਰ ਵਿਛੋੜਾ ਤੱਕ ਦਾ ਪੂਰਾ ਸਫ਼ਰ ਤੈਅ ਕਰਦੇ ਹਾਂ। ਉਸ ਤੋਂ ਬਾਅਦ ਅਗਲੀਆਂ ਗੈਲਰੀਆਂ ਵਿੱਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਗੈਲਰੀਆਂ ਨੇ, ਉਹਨਾਂ ਵਿੱਚ ਇਤਿਹਾਸ ਦਿਖਾਏ ਜਾਂਦੇ ਨੇ। ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਸ਼ੋਜ਼ ਨੇ ਜਿਨ੍ਹਾਂ ਵਿੱਚ ਪੂਰਾ ਇਤਿਹਾਸ ਸ੍ਰੀ ਫਤਿਹਗੜ੍ਹ ਸਾਹਿਬ ਦਾ ਤੇ ਇਸੇ ਤਰ੍ਹਾਂ ਫਿਰ ਮਾਛੀਵਾੜਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਸ ਦਾ ਜ਼ਿਕਰ ਕੀਤਾ ਗਿਆ। ਇੱਥੇ ਗੈਲਰੀ ਨੰਬਰ 4 ਤੋਂ 8 ਦਾ ਜ਼ਿਕਰ ਕੀਤਾ ਗਿਆ। ਇਹ 4 ਤੋਂ 8 ਜਿਹੜੀਆਂ ਗੈਲਰੀਆਂ ਨੇ, ਇਹਨਾਂ ਵਿੱਚ ਆਡੀਓ ਵਿਜ਼ੂਅਲ ਗੈਲਰੀਆਂ ਰਾਹੀਂ ਤੁਸੀਂ ਇਤਿਹਾਸ ਤੋਂ ਜਾਣੂ ਹੁੰਦੇ ਹੋ। ਇਸੇ ਤਰ੍ਹਾਂ ਬਾਕੀ ਦੀਆਂ ਗੈਲਰੀਆਂ ਅੱਗੇ ਜਾ ਕੇ ਜਿਹੜੀਆਂ 9 ਤੋਂ 11 ਵਿੱਚ ਕਵਰ ਹੁੰਦੀਆਂ ਨੇ, ਜਿਨ੍ਹਾਂ ਵਿੱਚ ਸ੍ਰੀ ਹਜੂਰ ਸਾਹਿਬ ਦਾ ਇਤਿਹਾਸ, ਮਾਛੀਵਾੜਾ ਸਾਹਿਬ ਤੋਂ ਬਾਅਦ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਇੱਥੋਂ ਮਾਛੀਵਾੜਾ ਤੇ ਫਿਰ ਦਮਦਮਾ ਸਾਹਿਬ ਹੁੰਦੇ ਹੋਏ ਸ੍ਰੀ ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚਦੇ ਆ ਤੇ ਉੱਥੇ ਜਾ ਕੇ ਫਿਰ ਕਿਵੇਂ ਮਾਧੋ ਦਾਸ ਬੈਰਾਗੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਵਿੱਚ ਤਿਆਰ ਕਰਕੇ ਆਪਣੀਆਂ ਨਿਸ਼ਾਨੀਆਂ ਦੇ ਕੇ ਉਹਨਾਂ ਨੂੰ ਸ੍ਰੀ ਹਜੂਰ ਸਾਹਿਬ ਤੋਂ ਪੰਜਾਬ ਵੱਲ ਭੇਜਦੇ ਆ ਤੇ ਕਿਵੇਂ ਫਿਰ ਪੰਜਾਬ ਦੀ ਧਰਤੀ ਤੇ ਆ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਵੱਲੋਂ ਜ਼ੁਲਮ ਦਾ ਨਾਸ਼ ਕਰਦੇ ਹੋਏ ਪਹਿਲਾ ਖਾਲਸਾ ਰਾਜ ਸਥਾਪਿਤ ਕੀਤਾ ਜਾਂਦਾ ਹੈ, ਉੱਥੋਂ ਤੱਕ ਦਾ ਪੂਰਾ ਇਤਿਹਾਸ ਦਰਸਾਇਆ ਗਿਆ। ਸੋ ਤੁਸੀਂ ਦੇਖ ਰਹੇ ਹੋ ਇਹ 9 ਤੋਂ 11 ਨੰਬਰ ਗੈਲਰੀਆਂ ਨੇ ਜਿਨ੍ਹਾਂ ਵਿੱਚ ਆਪਾਂ ਸਾਰਾ ਇਤਿਹਾਸ ਦੇਖਦੇ ਹਾਂ। ਤੇ ਹੁਣ ਇਹ ਕੁਝ ਸੰਗਤਾਂ ਜਿਹੜੀਆਂ ਨੇ ਗੈਲਰੀਆਂ ਵਿੱਚੋਂ ਇਤਿਹਾਸ ਦੇਖ ਕੇ ਬਾਹਰ ਆ ਰਹੀਆਂ ਨੇ। ਸੋ ਇੱਥੋਂ ਦੇ ਜਿਹੜੇ ਪ੍ਰਬੰਧ ਹੈ ਬਹੁਤ ਵਧੀਆ ਨੇ। ਇੱਥੋਂ ਦੇ ਜਿਹੜੇ ਸਟਾਫ ਹੈ ਉਹਨਾਂ ਦੇ ਵੱਲੋਂ ਵੀ ਪੂਰਾ ਸਾਰੇ ਸੈਲਾਨੀਆਂ ਨੂੰ ਗਾਈਡ ਕੀਤਾ ਜਾਂਦਾ ਤੇ ਉਹਨਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ ਜਾਂਦਾ ਹੈ। ਸੋ ਇੱਥੇ ਆ ਕੇ ਤੁਹਾਡਾ ਸਫ਼ਰ ਜਿਹੜਾ ਪੂਰਾ ਹੁੰਦਾ ਹੈ ਦਾਸਤਾਨ ਏ ਸ਼ਹਾਦਤ ਦਾ। ਸੋ ਆਓ ਤੇ ਜ਼ਰੂਰ ਆਨੰਦ ਮਾਣੋ ਜੀ।